ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹਰਿਆਵਲ ਲਹਿਰ ਤਹਿਤ ਬਲਾਕ ਲੋਹੀਆਂ ਖਾਸ ਦੇ ਸਰਕਾਰੀ ਪ੍ਰਾਇਮਰੀ ਸਕੂਲ ਕਾਕੜ ਕਲਾਂ ਵਿੱਚ ਡਾਇਰੈਕਟਰ ਇਨਫੋਟੈਕ ਪੰਜਾਬ ਬੀਬੀ ਰਣਜੀਤ ਕੌਰ ਕਾਕੜ ਕਲਾਂ ਅਤੇ ਬਲਾਕ ਪ੍ਰਾਇਮਰੀ ਸਿੱਖਿਆ ਅਧਿਕਾਰੀ ਰਮੇਸ਼ਵਰ ਚੰਦਰ ਦੀ ਅਗਵਾਈ ਵਿੱਚ ਅਤੇ ਸੈਂਟਰ ਹੈੱਡ ਟੀਚਰ ਜਸਵੀਰ ਸਿੰਘ ਦੀ ਦੇਖ ਰੇਖ ਹੇਠ ਫਲਦਾਰ ਅਤੇ ਫੁੱਲਦਾਰ ਬੂਟੇ ਲਗਾਏ ਗਏ। ਬੀਬੀ ਰਣਜੀਤ ਕੌਰ ਵੱਲੋਂ ਜ਼ਿਆਦਾ ਗਰਮੀ ਨੂੰ ਦੇਖਦੇ ਹੋਏ ਛੋਟੇ ਬੱਚਿਆਂ ਲਈ ਸਕੂਲ ਨੂੰ ਇੱਕ ਏਸੀ ਵੀ ਭੇਂਟ ਕੀਤਾ ਗਿਆ। ਸਕੂਲ ਵਿੱਚ ਪਹੁੰਚੇ ਵਿਸ਼ੇਸ਼ ਮਹਿਮਾਨਾਂ ਨੂੰ ਸੈਂਟਰ ਹੈੱਡ ਟੀਚਰ ਜਸਵੀਰ ਸਿੰਘ ਨੇ ਸਟਾਫ ਸਮੇਤ ਫੁੱਲਾਂ ਦੇ ਗੁਲਦਸਤੇ ਦੇ ਕੇ ਜੀ ਆਇਆਂ ਆਖਿਆ। ਸੈਂਟਰ ਹੈੱਡ ਟੀਚਰ ਜਸਵੀਰ ਸਿੰਘ ਚੌਹਾਨ ਨੇ ਇਸ ਸ਼ਲਾਘਾਯੋਗ ਕਦਮ ਲਈ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਬੀਬੀ ਰਣਜੀਤ ਕੌਰ, ਬਲਾਕ ਸਿੱਖਿਆ ਅਫਸਰ ਰਮੇਸ਼ਵਰ ਚੰਦਰ ਅਤੇ ਵੈਦ ਭੁਪਿੰਦਰ ਸਿੰਘ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਇਸ ਕਾਕੜ ਕਲਾਂ ਸਕੂਲ ਦੇ ਵਿੱਚ ਆਏ ਹਾਂ। ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ, ਸਾਰੇ ਟੀਚਰ ਸਾਹਿਬਾਨ ਦਾ। ਜਦੋਂ ਵੀ ਇਸ ਸਕੂਲ ਦੇ ਵਿੱਚ ਬੁਲਾਵਾ ਆਉਂਦਾ, ਜਦੋਂ ਵੀ ਆਈਦਾ ਸਕੂਲ ਦੇ ਵਿੱਚ, ਤਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਆਪਣੇ ਪਰਿਵਾਰ ਦੇ ਵਿੱਚ ਆ ਗਏ ਹਾਂ। ਇਹਨਾਂ ਦਾ ਮਾਣ ਸਤਿਕਾਰ, ਇਹਨਾਂ ਦਾ ਦਿੱਤਾ ਹੋਇਆ ਪਿਆਰ ਦੇਖ ਕੇ ਬਹੁਤ ਹੀ ਅੱਛਾ ਲੱਗਦਾ। ਮਾਸਟਰ ਜਸਵੀਰ ਸਿੰਘ ਜੀ, ਜਿਹੜੇ ਇਸ ਪਿਛਲੀ ਵਾਰੀ ਵੀ ਮੈਂ ਕਹਿ ਕੇ ਗਈ ਸੀ ਕਿ ਇਸ ਸਕੂਲ ਦੇ ਵਿੱਚ ਇਸ ਪਿੰਡ ਨੂੰ ਇੱਕ ਹੀਰਾ ਮਿਲੇ ਹੋਏ ਆ, ਜਿਹੜੇ ਬਹੁਤ ਹੀ ਮਿਹਨਤ ਕਰ ਰਹੇ ਆ, ਔਰ ਸਟਾਫ ਵੀ ਇਹਨਾਂ ਦੇ ਨਾਲ ਸਾਈਡ ਬਾਏ ਸਾਈਡ ਇਹਨਾਂ ਦੀ ਪੂਰੀ ਮਦਦ ਕਰ ਰਿਹਾ, ਪੂਰੇ ਇਹਨਾਂ ਦੇ ਨਾਲ ਚੱਲ ਰਿਹਾ ਆ। ਅੱਜ ਅਸੀਂ ਬੂਟੇ ਲਗਾ ਰਹੇ ਹਾਂ ਅਤੇ ਇਹਨਾਂ ਨੇ ਥੋੜ੍ਹਾ ਜਿਹਾ ਸੱਦਾ ਭੇਜਿਆ ਸੀ ਕਿ ਆਓ ਅਤੇ ਸ਼ੁਰੂਆਤ ਕਰੀਏ। ਇਸ ਕਰਕੇ ਇੱਥੇ ਆ ਕੇ ਇਹਨਾਂ ਬੱਚਿਆਂ ਦੇ ਨਾਲ ਮਿਲ ਕੇ ਬੂਟੇ ਲਾ ਕੇ ਸ਼ੁਰੂਆਤ ਕਰਕੇ ਬਹੁਤ ਅੱਛਾ ਲੱਗਾ ਹੈ ਅਤੇ ਮੈਂ ਚਾਹੁੰਦੀ ਹਾਂ ਕਿ ਇੱਦਾਂ ਹੀ ਹਮੇਸ਼ਾ ਹੀ ਇਸ ਸਕੂਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ।
ਗੁਰਬਾਣੀ ਦੇ ਮਹਾਂਵਾਕ ਮਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਅਨੁਸਾਰ ਆਪਾਂ ਜਿਹੜੀ ਮਾਤਾ ਨੂੰ, ਧਰਤੀ ਮਾਤਾ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ, ਪਵਨ ਗੁਰੂ ਦਾ ਦਰਜਾ ਦਿੱਤਾ ਅਤੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ। ਪਰ ਮਨੁੱਖ ਨੇ ਅੰਨ੍ਹੀ ਦੌੜ ਵਿੱਚ ਇਹਨਾਂ ਤਿੰਨਾਂ ਨੂੰ ਹੀ ਗੰਧਲਾ ਕਰ ਦਿੱਤਾ। ਆਪਾਂ ਅੰਨ੍ਹੇਵਾਹ ਦਰਖਤ ਕੱਟਦੇ ਗਏ ਅਤੇ ਦਰਖਤ ਕੱਟਣ ਨਾਲ ਹਰਿਆਲੀ ਘਟਦੀ ਗਈ ਅਤੇ ਏ ਸੀ ਵੱਧਦੇ ਗਏ। ਅੱਜ ਦੇ ਸਮੇਂ ਦੀ ਲੋੜ ਹੈ ਕਿ ਵੱਧ ਤੋਂ ਵੱਧ ਦਰਖਤ ਲਗਾਈਏ ਅਤੇ ਜਦੋਂ ਆਪਣੀ ਹਰਿਆਵਲ ਹੋ ਗਈ ਤਾਂ ਏ ਸੀ ਆਪਣੇ ਆਪ ਉਤਰਨੇ ਸ਼ੁਰੂ ਹੋ ਜਾਣਗੇ, ਕਿਉਂਕਿ ਏ ਸੀ ਜਿਹੜਾ ਵਾਤਾਵਰਨ ਨੂੰ ਬਹੁਤ ਪ੍ਰਭਾਵਿਤ ਕਰ ਰਿਹਾ। ਗਲੋਬਲ ਵਾਰਮਿੰਗ ਜਿਹੜੀ ਹੈ ਉਹ ਇਹਦੀ ਦੇਣ ਹੀ ਹੈਗਾ। ਅਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਜਿਹੜੀ ਇਹ ਮੁਹਿੰਮ ਨੂੰ ਬੜੇ ਵੱਡੇ ਪੱਧਰ 'ਤੇ ਚਲਾ ਰਹੀ ਹੈ। ਪੂਰੇ ਪੰਜਾਬ ਵਿੱਚ ਲਗਭਗ ਅਠਾਰਾਂ ਲੱਖ ਬੂਟੇ ਲਾਉਣ ਦਾ ਟੀਚਾ ਪੰਜਾਬ ਸਰਕਾਰ ਨੇ ਮਿੱਥਿਆ ਅਤੇ ਸਾਨੂੰ ਐਜੂਕੇਸ਼ਨ ਡਿਪਾਰਟਮੈਂਟ ਨੂੰ ਸਕੂਲਾਂ ਵਿੱਚ ਵੱਧ ਤੋਂ ਵੱਧ ਬੂਟੇ ਲਾਉਣ ਵਾਸਤੇ ਪ੍ਰੇਰਿਤ ਕੀਤਾ। ਅਤੇ ਮੈਂ ਇਸ ਸਕੂਲ ਦੇ ਜਿਹੜੇ ਹੈੱਡ ਟੀਚਰ ਹੈ ਸ਼੍ਰੀ ਜਸਵੀਰ ਸਿੰਘ ਜੀ, ਉਹਨਾਂ ਦੀ ਬੜੀ ਸ਼ਲਾਘਾ ਕਰਦਾ ਕਿ ਉਹਨਾਂ ਨੇ ਬਹੁਤ ਬੂਟੇ ਲਗਾ ਕੇ ਆਪਣੇ ਸਕੂਲ ਵਿੱਚ ਸਕੂਲ ਨੂੰ ਹਰਿਆ ਭਰਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਮੈਂ ਸਾਰੇ ਅਧਿਆਪਕਾਂ ਨੂੰ ਅਤੇ ਵਾਸੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਗਾਓ ਤਾਂ ਕਿ ਆਪਣੀ ਜਿਹੜੀ ਧਰਤੀ ਮਾਤਾ ਵਾ, ਇਹਦੀ ਆਪਾਂ ਰੱਖਿਆ ਕਰ ਸਕੀਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਜਾਰੀ ਸ਼ੁਰੂ ਕੀਤੀ ਗਈ ਮੁਹਿੰਮ ਹਰਿਆਵਲ ਲਹਿਰ ਦੇ ਤਹਿਤ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਕਾਕੜ ਕਲਾਂ ਦੇ ਵਿੱਚ ਬੀਬੀ ਰਣਜੀਤ ਕੌਰ ਜੀ ਕਾਕੜ, ਡਾਇਰੈਕਟਰ ਇਨਫੋਟੈਕ ਪੰਜਾਬ ਅਤੇ ਬੀਪੀਓ ਸ਼੍ਰੀ ਰਮੇਸ਼ਵਰ ਚੰਦਰ ਜੀ ਦੀ ਅਗਵਾਈ ਵਿੱਚ ਪੌਦੇ ਲਗਾਏ ਗਏ ਹਨ ਔਰ ਕਾਫੀ ਪੌਦੇ ਲਗਾਏ ਗਏ ਹਨ ਸਕੂਲ ਦੇ ਵਿੱਚ। ਔਰ ਬੱਚਿਆਂ ਦੀ ਪ੍ਰੋਬਲਮ ਨੂੰ ਸਮਝਦੇ ਹੋਏ ਪ੍ਰੀ ਪ੍ਰਾਇਮਰੀ ਕਲਾਸ ਵਾਸਤੇ ਬੀਬੀ ਜੀ ਨੇ ਸਕੂਲ ਨੂੰ ਏਸੀ ਦਾਨ ਕੀਤਾ ਹੈ। ਅਸੀਂ ਉਹਨਾਂ ਦੇ ਬਹੁਤ ਬਹੁਤ ਥੈਂਕਫੁੱਲ ਹਾਂ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈ, ਛੋਟੇ ਬੱਚੇ ਕਈ ਵਾਰ ਕਲਾਸ ਵਿੱਚ ਸੌਂ ਜਾਂਦੇ ਆ, ਉਹਨਾਂ ਦੀ ਵਧੀਆ ਰਾਹਤ ਮਿਲੇਗੀ। ਉਹ ਜੋ ਪੌਦੇ ਸਕੂਲ ਵਿੱਚ ਲਗਾਏ ਗਏ ਹਨ, ਉਹਦੇ ਵਾਸਤੇ ਵਾਤਾਵਰਨ ਦੀ ਸ਼ੁੱਧਤਾ ਵਿੱਚ ਜਿਹੜੀ ਹੈ ਹੋਰ ਵਧੀਆ ਹੋ ਸਕਦੀ ਹੈ, ਕਿਉਂਕਿ ਗੁਰਬਾਣੀ ਵਿੱਚ ਦਰਜ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਇਹ ਜਿਹੜੀ ਹੈ, ਇਹਦੇ ਨਾਲ ਸਾਡੀ ਹਵਾ ਪਾਣੀ ਸਾਰਾ ਸ਼ੁੱਧ ਹੋਏਗਾ। ਸੋ ਇਹਦੇ ਵਾਸਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਔਰ ਇਸ ਸਮੇਂ ਤੇ ਭੁਪਿੰਦਰ ਸਿੰਘ ਜੀ, ਸੁਖਰਾਜ ਸਿੰਘ ਜੀ ਵੀ ਹਾਜ਼ਰ ਹੋਏ ਆ, ਜੋ ਪਿੰਡ ਦੇ ਪਤਵੰਤੇ ਸੱਜਣ ਨੇ, ਉਹ ਵੀ ਬੜਾ ਸਹਿਯੋਗ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਬੇਨਤੀ ਕਰਾਂਗਾ ਐਨ ਆਰ I ਵੀਰ ਸੱਜਣਾ ਨੂੰ ਔਰ ਪੰਚਾਇਤ ਦੇ ਮੈਂਬਰ ਸਾਹਿਬਾਨ ਨੂੰ, ਪਿੰਡ ਦੇ ਪਤਵੰਤੇ ਸੱਜਣਾ ਨੂੰ, ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਦਾਖਲ ਕਰਵਾਉਣ ਜੀ ਔਰ ਸਕੂਲ ਦੇ ਨਾਲ ਜੁੜ ਕੇ ਵੱਧ ਤੋਂ ਵੱਧ ਸਕੂਲ ਨੂੰ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰਨ ਜੀ। ਹਾਲਾਂਕਿ ਪੰਜਾਬ ਸਰਕਾਰ ਵੀ ਇਹਦੇ ਵਾਸਤੇ ਵੱਧ ਤੋਂ ਵੱਧ ਸਹੂਲਤਾਂ ਦੇ ਰਹੀ ਹੈ ਔਰ ਬਹੁਤ ਸਾਰੇ ਫੰਡਸ ਮੁਹੱਈਆ ਕਰਾ ਰਹੀ ਹੈ, ਪਰ ਫਿਰ ਵੀ ਪਿੰਡ ਦਾ ਸਹਿਯੋਗ ਹੋਵੇ ਤਾਂ ਸਕੂਲ ਜਿਹੜਾ ਹੋਰ ਬਿਹਤਰ, ਹੋਰ ਖੂਬਸੂਰਤ ਹੋ ਸਕਦਾ ਹੈ। ਤਾਂ ਸਾਡਾ ਪੂਰਾ ਸਟਾਫ ਆਪਣੇ ਤਨ ਮਨ ਧਨ ਤੋਂ ਪੂਰੀ ਤਰ੍ਹਾਂ ਮਿਹਨਤ ਕਰ ਰਿਹਾ ਹੈ ਔਰ ਬੱਚੇ ਵੀ ਪੜ੍ਹਨ ਵਿੱਚ ਬਹੁਤ ਵਧੀਆ ਨੇ। Thank you very much.
ਜੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਕਾਰੀ primary smart school English medium ਦੇ ਵਿੱਚ ਕਾਕੜ ਕਲਾਂ ਵਿੱਚ ਪਹੁੰਚੇ ਹੋਏ ਹਾਂ ਜੀ। ਇੱਥੇ ਮਾਸਟਰ ਜਸਵੀਰ ਸਿੰਘ ਜੀ ਸਾਡੇ ਸੀ ਐਚ ਪੀ ਨੇ, ਇਹ ਬਹੁਤ ਵਧੀਆ ਅਗਾਂਹ ਵਧੂ ਖਿਆਲਾਂ ਦੇ ਨੇ। ਇਹਨਾਂ ਦੀ ਬਦੌਲਤ ਸਾਡਾ ਜਿਹੜਾ ਕਾਕੜ ਕਲਾਂ ਦਾ ਸਕੂਲ ਸੀ, ਉਹ ਚਾਰ ਚੰਨ ਲਾਏ ਪਏ ਨੇ। ਹਰ ਬੰਨੇ ਜੇ ਦੇਖੀਦਾ, ਸਾਨੂੰ ਬਹੁਤ ਹੀ ਵਧੀਆ ਸਿੱਖਿਆਦਾਇਕ ਲਾਈਨਾਂ, ਪੰਕਤੀਆਂ ਲਿਖੀਆਂ ਹੋਈਆਂ ਮਿਲਦੀਆਂ। ਇਸੇ ਤਰ੍ਹਾਂ ਹੀ ਸਾਡੇ ਬੀਬੀ ਰਣਜੀਤ ਕੌਰ ਜੀ, ਜੋ ਸਾਡੇ ਸਤਿਕਾਰਯੋਗ ਹਲਕਾ ਇੰਚਾਰਜ ਸਰਦਾਰ ਰਤਨ ਸਿੰਘ ਜੀ ਸੀ, ਸਾਨੂੰ ਬੇਮੌਕੇ ਸਦੀਵੀ ਵਿਛੋੜਾ ਦੇ ਗਏ। ਉਹ ਵੀ ਸਾਡਾ ਬਹੁਤ ਸਹਿਯੋਗ ਕਰਦੇ ਸੀਗੇ। ਉਹਨਾਂ ਦੇ ਹੁੰਦਿਆਂ ਇਸ ਸਕੂਲ ਵਿੱਚ ਕਾਫੀ ਵੇਰ ਉਹਨਾਂ ਨੂੰ ਬੇਨਤੀਆਂ ਕਰਨ ਦੇ ਉੱਤੇ ਸਾਡੀ ਇਹ ਜਿਹੜੀ ਸਕੂਲ ਦੀ ਰੋਡ ਹੈ, ਇਹ ਵੀ ਪਾਸ ਹੋਈ ਹੋਈ ਹੈ, ਪਰ ਉਹਨਾਂ ਦੇ ਜਾਣ ਵਿੱਚ ਡਿਲੇ ਹੋ ਚੁੱਕੀ ਹੈ। ਪਰ ਹੁਣ ਇਸ ਟਾਈਮ ਅਸੀਂ ਬੀਬੀ ਰਣਜੀਤ ਕੌਰ ਜੀ ਆਏ ਸੀ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਇਹ ਰੋਡ ਨੂੰ ਆਪਾਂ ਜਲਦੀ ਤੋਂ ਜਲਦੀ ਬਣਾਇਆ ਜਾਵੇ। ਪਰ ਉਹ ਸਾਡੇ ਕਹਿਣ ਤੋਂ ਬਿਨਾਂ ਹੀ ਬਹੁਤ ਜ਼ਿਆਦਾ ਵਧੀਆ ਖਿਆਲਾਂ ਦੇ, ਅਗਾਂਹ ਵਧੂ ਖਿਆਲਾਂ ਦੇ ਹੈਗੇ ਆ। ਉਹਨਾਂ ਨੇ ਸਾਡੇ ਕਹਿਣ ਤੋਂ ਬਿਨਾਂ ਹੀ ਛੋਟੇ ਬੱਚਿਆਂ ਵਾਸਤੇ ਅੱਜ ਇੱਕ ਡੇਢ ਟਨ ਦਾ ਏਸੀ ਲਗਵਾਇਆ ਜੀ, ਇੱਕ ਸ਼ੁਰੂਆਤ ਕੀਤੀ ਹੈ। ਹੁਣ ਹੌਲੀ ਹੌਲੀ ਮਾਸਟਰ ਜੀ ਦਾ ਇਹ ਅਭਿਆਨ ਹੈ ਕਿ ਇਸ ਸਾਰੇ ਸਕੂਲ ਨੂੰ ਏਸੀ ਕਰ ਦਿੱਤਾ ਜਾਵੇ। ਬਾਕੀ ਹੋਰ ਬਹੁਤ ਸਾਰੇ ਪੌਦੇ ਲਗਾਉਣ ਦੇ ਅਭਿਆਨ, ਇਸ ਤਰ੍ਹਾਂ ਛੋਟੇ ਛੋਟੇ ਫੰਕਸ਼ਨ ਇਹ ਕਰਦੇ ਰਹਿੰਦੇ ਆ, ਜਿੱਥੇ ਕਾਕੜ ਕਲਾਂ ਦੀ ਨਗਰ ਪੰਚਾਇਤ ਤੇ ਹੋਰ ਜਿਹੜੇ ਦਾਨੀ ਸੱਜਣ ਆ, ਉਹ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ। ਇਹਨਾਂ ਨੂੰ ਕੋਈ ਵੀ ਮਨਾ ਨਹੀਂ ਕਰਦਾ। ਇਹਨਾਂ ਦੀ ਨੇਚਰ ਇੰਨੀ ਵਧੀਆ ਹੈਗੀ ਹੈ ਜੀ ਤੇ ਬਹੁਤ ਹੀ ਵਧੀਆ ਕਰ ਰਹੇ ਨੇ। ਤੇ ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਆ ਵੀ ਉਹ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਸਰਕਾਰੀ ਪ੍ਰਾਇਮਰੀ ਇੰਗਲਿਸ਼ ਮੀਡੀਅਮ ਸਕੂਲ ਜਿਹੜਾ ਸਮਾਰਟ ਸਕੂਲ ਕਾਕੜ ਕਲਾਂ, ਇਹਦੇ ਵਿੱਚ ਦਾਖਲ ਕਰਵਾਉਣ, ਤਾਂ ਕਿ ਅਸੀਂ ਇੱਥੋਂ ਬਹੁਤ ਹੀ ਵਧੀਆ ਪਲੇਅਰ ਉੱਚ ਨੌਕਰੀਆਂ ਉੱਤੇ ਅਸੀਂ ਬੱਚਿਆਂ ਨੂੰ ਪਹੁੰਚਾ ਸਕੀਏ, ਕਿਉਂਕਿ ਬਹੁਤ ਵਧੀਆ ਪੜ੍ਹਾਈ ਹੈ, ਟੀਚਰ ਸਾਰੇ ਪੂਰੇ ਨੇ। ਮੈਂ ਇੰਨੇ ਸ਼ਬਦ ਕਹਿੰਦਾ ਹੋਇਆ ਖਿਮਾ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਖਾਸ ਰਿਪੋਰਟ।